ਸੋਰਠ ਮਹੱਲਾ ਪੰਜਵਾਂ। ਰਾਜਨ ਮਹਿ ਰਾਜਾ ਉਰਝਾਇਓ ਮਾਨਨ ਮਹਿ ਅਭਿਮਾਨੀ। ਲੋਭਨ ਮਹਿ ਲੋਭੀ ਲੋਭਾਇਓ ਤਿਉ ਹਰਿ ਰੰਗ ਰਚੇ ਗਿਆਨੀ। ਰਾਜਨ ਮਹਿ ਰਾਜਾ ਉਰਝਾਇਓ ਮਾਨਨ ਮਹਿ ਅਭਿਮਾਨੀ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 613 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ, ਰਾਜਨ ਮਹਿ ਰਾਜਾ ਉਰਝਾਇਓ ਮਾਨਨ ਮਹਿ ਅਭਿਮਾਨੀ। ਰਾਜਨ ਮਹਿ ਰਾਜਾ ਉਰਝਾਇਓ, ਅਰਥਾਤ ਕਿ ਜਿਵੇਂ ਰਾਜ ਭਾਗ ਦੇ ਵਿੱਚ ਜਾਂ ਰਾਜ ਦੇ ਪਦਾਰਥਾਂ ਦੇ ਵਿੱਚ ਰਾਜਾ ਉਲਝਿਆ ਹੋਇਆ ਹੈ, ਪਰਮੇਸ਼ਰ ਦਾ ਹੀ ਉਲਝਾਇਆ ਹੋਇਆ ਜਾਂ ਫਸਿਆ ਹੋਇਆ ਹੈ। ਕਹਿੰਦੇ ਮਾਨਨ ਮਹਿ ਅਭਿਮਾਨੀ, ਅਰਥਾਤ ਕਿ ਜਿਵੇਂ ਕੋਈ ਅਭਿਮਾਨੀ ਪੁਰਸ਼ ਮਾਣ ਅਹੰਕਾਰ ਦੇ ਵਿੱਚ ਉਲਝਿਆ ਹੋਇਆ, ਫਸਿਆ ਹੋਇਆ ਹੈ। ਕਹਿੰਦੇ ਲੋਭਨ ਮਹਿ ਲੋਭੀ ਲੋਭਾਇਓ ਤਿਉ ਹਰਿ ਰੰਗ ਰਚੇ ਗਿਆਨੀ। ਲੋਭਨ ਮਹਿ ਲੋਭੀ ਲੋਭਾਇਓ, ਅਰਥਾਤ ਕਿ ਠੀਕ ਜਿਵੇਂ ਲੋਭ ਲਾਲਚਾਂ ਦੇ ਵਿੱਚ ਲੋਭੀ ਪੁਰਸ਼ ਲੋਭਾਇਮਾਨ ਹੈ, ਇਵੇਂ ਹੀ ਮਹਾਰਾਜ ਕਹਿੰਦੇ ਤਿਉ ਹਰਿ ਰੰਗ ਰਚੇ ਗਿਆਨੀ, ਜਿਹੜੇ ਗਿਆਨਵਾਨ ਪੁਰਸ਼ ਨੇ ਨਾ, ਉਹ ਹਰੀ ਪਰਮੇਸ਼ਰ ਜੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਰਚੇ ਮਿਚੇ ਨੇ, ਇੱਕ ਮਿੱਕ ਹੋਏ ਪਏ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਰ ਜਨ ਕਉ ਇਹੀ ਸੁਹਾਵੈ, ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਰਹਾਉ। ਹਰ ਜਨ ਕਉ ਇਹੀ ਸੁਹਾਵੈ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਜਿਹੜੇ ਜਨ ਨੇ ਨਾ, ਦਾਸ ਨੇ, ਉਹਨਾਂ ਨੂੰ ਕੇਵਲ ਤੇ ਕੇਵਲ ਇਹੀ ਗੱਲ ਸੁਹਾਉਂਦੀ ਹੈ, ਇਹੀ ਗੱਲ ਫੱਬਦੀ ਹੈ। ਕਿਹੜੀ? ਕਹਿੰਦੇ, ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਰਹਾਉ। ਪੇਖ ਨਿਕਟ ਕਰ ਸੇਵਾ ਸਤਿਗੁਰ, ਸਤਿਗੁਰੂ ਪਾਤਸ਼ਾਹ ਜੀਆਂ ਨੂੰ ਨੇੜੇ ਤੋਂ ਵੀ ਨੇੜੇ ਵੇਖ ਕੇ, ਮਹਿਸੂਸ ਕਰਕੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਕਰਦੇ ਹਨ। ਅਤੇ ਮਹਾਰਾਜ ਕਹਿੰਦੇ, ਹਰ ਕੀਰਤਨ ਹੀ ਤ੍ਰਿਪਤਾਵੈ, ਅਰਥਾਤ ਕਿ ਕੇਵਲ ਤੇ ਕੇਵਲ ਉਸ ਹਰੀ ਪਰਮੇਸ਼ਰ ਜੀ ਦੇ ਕੀਰਤਨ ਦੇ ਸਦਕਾ ਹੀ ਉਹ ਤ੍ਰਿਪਤ ਹੁੰਦੇ ਹਨ, ਸੰਤੋਖਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਅਮਲਨ ਸਿਉ ਅਮਲੀ ਲਪਟਾਇਓ ਭੂਮਨ ਭੂਮ ਪਿਆਰੀ।
ਖੀਰ ਸੰਗ ਬਾਰਿਕ ਹੈ ਲੀਨਾ, ਪ੍ਰਭ ਸੰਤ ਐਸੇ ਹਿਤਕਾਰੀ। ਅਮਲਨ ਸਿਉ ਅਮਲੀ ਲਪਟਾਇਓ, ਅਰਥਾਤ ਕਿ ਜਿਵੇਂ ਅਮਲੀ ਅਮਲ ਦੇ ਵਿੱਚ, ਨਸ਼ੇ ਪੱਤੇ ਦੇ ਵਿੱਚ ਮਹਾਰਾਜ ਕਹਿੰਦੇ ਲਿਪਟੇ ਰਹਿੰਦੇ ਨੇ, ਇੱਕ ਮਿੱਕ ਹੋਏ ਰਹਿੰਦੇ ਨੇ, ਗਲਤਾਨ ਨੇ, ਫਸੇ ਹੋਏ ਨੇ। ਕਹਿੰਦੇ ਭੂਮਨ ਭੂਮ ਪਿਆਰੀ, ਅਰਥਾਤ ਕਿ ਜਿਵੇਂ ਭੂਮੀਪਤੀਆਂ ਨੂੰ ਭੂਮੀ ਪਿਆਰੀ ਹੁੰਦੀ ਹੈ ਨਾ, ਜ਼ਿਮੀਂਦਾਰਾਂ ਨੂੰ ਜ਼ਮੀਨ ਪਿਆਰੀ ਹੁੰਦੀ ਹੈ। ਕਹਿੰਦੇ ਖੀਰ ਸੰਗ ਬਾਰਿਕ ਹੈ ਲੀਨਾ, ਪ੍ਰਭ ਸੰਤ ਐਸੇ ਹਿਤਕਾਰੀ। ਖੀਰ ਸੰਗ ਬਾਰਿਕ ਹੈ ਲੀਨਾ, ਜਿਵੇਂ ਮਾਤਾ ਦੇ ਦੁੱਧ ਦੇ ਨਾਲ ਬਾਰਿਕ ਅਰਥਾਤ ਛੋਟਾ ਬੱਚਾ ਲੀਨ ਰਹਿੰਦਾ ਹੈ ਨਾ, ਇੱਕ ਮਿੱਕ ਹੋਇਆ ਰਹਿੰਦਾ ਹੈ। ਮਹਾਰਾਜ ਕਹਿੰਦੇ ਪ੍ਰਭ ਸੰਤ ਐਸੇ ਹਿਤਕਾਰੀ, ਅਰਥਾਤ ਕਿ ਉਹ ਸੰਤ ਜਨ ਜਿਹੜੇ ਨੇ ਪ੍ਰਭੂ ਪਰਮੇਸ਼ਰ ਦੇ ਹਿਤਕਾਰੀ ਹੋ ਕੇ ਰਹਿੰਦੇ ਨੇ, ਪ੍ਰੇਮੀ ਹੋ ਕੇ ਰਹਿੰਦੇ ਨੇ, ਆਸ਼ਿਕ ਹੋ ਕੇ ਰਹਿੰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬਿਦਿਆ ਮਹਿ ਬਿਦੁਅੰਸੀ ਰਚਿਆ, ਨੈਣ ਦੇਖ ਸੁਖ ਪਾਵਹਿ। ਜੈਸੇ ਰਸਨਾ ਸਾਦ ਲੋਭਾਨੀ, ਤਿਉ ਹਰ ਜਨ ਹਰ ਗੁਣ ਗਾਵੈ। ਬਿਦਿਆ ਮਹਿ ਬਿਦੁਅੰਸੀ ਰਚਿਆ, ਜਿਵੇਂ ਬਿਦੁਅੰਸੀ ਅਰਥਾਤ ਕਿ ਕੋਈ ਵਿਦਵਾਨ ਪੁਰਸ਼ ਵਿੱਦਿਆ ਦੇ ਵਿੱਚ ਜਾਂ ਗਿਆਨੀ ਪੁਰਸ਼ ਗਿਆਨ ਦੇ ਵਿੱਚ ਇੱਕ ਮਿੱਕ ਹੋਇਆ ਰਹਿੰਦਾ ਹੈ। ਅਤੇ ਮਹਾਰਾਜ ਕਹਿੰਦੇ ਨੈਣ ਦੇਖ ਸੁਖ ਪਾਵਹਿ, ਅਰਥਾਤ ਕਿ ਜਿਵੇਂ ਕਿਸੇ ਜੀਵ ਦੇ ਨੈਣ ਅਥਵਾ ਨੇਤਰ ਤਰ੍ਹਾਂ ਤਰ੍ਹਾਂ ਦੇ ਦ੍ਰਿਸ਼ਾਂ ਨੂੰ ਦੇਖ ਕੇ ਸੁੱਖ ਪਾਉਂਦੇ ਨੇ, ਸਕੂਨ ਮਹਿਸੂਸ ਕਰਦੇ ਹਨ। ਅਤੇ ਮਹਾਰਾਜ ਕਹਿੰਦੇ ਜੈਸੇ ਰਸਨਾ ਸਾਦ ਲੁਭਾਨੀ, ਅਰਥਾਤ ਕਿ ਜਿਸ ਤਰ੍ਹਾਂ ਕਿਸੇ ਜੀਵ ਦੀ ਰਸਨਾ ਤਰ੍ਹਾਂ ਤਰ੍ਹਾਂ ਦੇ ਸੁਆਦਾਂ ਦੇ ਵਿੱਚ, ਰਸਾਂ ਕਸਾਂ ਦੇ ਵਿੱਚ ਲੁਭਾਏਮਾਨ ਹੁੰਦੀ ਹੈ, ਠੀਕ ਇਵੇਂ ਹੀ ਮਹਾਰਾਜ ਕਹਿੰਦੇ ਤਿਉ ਹਰ ਜਨ ਹਰ ਗੁਣ ਗਾਵਹਿ, ਅਰਥਾਤ ਕਿ ਜਿਹੜੇ ਹਰੀ ਜਨ ਨੇ, ਹਰੀ ਪਰਮੇਸ਼ਰ ਜੀ ਦੇ ਦਾਸ ਹਨ, ਉਹ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਭਾਈ ਗਾਉਣਾ ਕਰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾਂ ਕਾ ਸੁਆਮੀ। ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ। ਜੈਸੀ ਭੂਖ ਤੈਸੀ ਕਾ ਪੂਰਕ, ਜਿਸ ਤਰ੍ਹਾਂ ਦੀ ਵੀ ਕਿਸੇ ਜੀਵ ਦੀ ਕੋਈ ਭੁੱਖ ਹੁੰਦੀ ਨਾ, ਇੱਛਾ ਹੁੰਦੀ, ਤਮਾ ਹੁੰਦੀ ਹੈ, ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਉਸ ਦੀ ਉਸੇ ਤਰ੍ਹਾਂ ਦੀ ਭੁੱਖ ਦਾ ਹੀ ਪੂਰਕ ਹੁੰਦਾ, ਪੂਰੀ ਕਰਨੇ ਵਾਲਾ ਹੁੰਦਾ, ਸਪਲੀਮੈਂਟ ਹੁੰਦਾ ਹੈ। ਕਹਿੰਦੇ ਸਗਲ ਘਟਾਂ ਕਾ ਸੁਆਮੀ, ਉਹ ਅਕਾਲ ਪੁਰਖ ਵਾਹਿਗੁਰੂ ਸਾਰੇ ਸਰੀਰਾਂ ਅਥਵਾ ਹਿਰਦਿਆਂ ਰੂਪੀ ਘੜਿਆਂ ਦਾ ਸੁਆਮੀ ਹੈ, ਮਾਲਕ ਹੈ। ਕਹਿੰਦੇ ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ।
ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਨੂੰ ਉਸ ਹਰੀ ਪਰਮੇਸ਼ਰ ਜੀ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੈ, ਤੇਹ ਲੱਗੀ, ਇੱਛਾ ਪ੍ਰਗਟ ਹੋਈ ਹੈ। ਕਹਿੰਦੇ ਪ੍ਰਭ ਮਿਲਿਆ ਅੰਤਰਜਾਮੀ, ਤੇ ਉਹ ਸਾਨੂੰ ਅੰਦਰ ਦੀਆਂ ਜਾਣਨ ਵਾਲਾ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਜੀ ਮਿਲ ਪਿਆ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂ ਸਰਬ ਕਲਾ ਕਾ ਗਿਆਤਾ। ਹਮ ਮੈਲੇ ਤੁਮ ਊਜਲ ਕਰਤੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਬਹੁਤ ਮੈਲੇ ਆਂ, ਵਿਕਾਰਾਂ ਦੀ ਮੈਲ ਦੇ ਨਾਲ, ਔਗਣਾਂ ਰੂਪੀ ਮੈਲ ਦੇ ਨਾਲ ਭਰੇ ਪਏ ਹਾਂ। ਤੁਮ ਊਜਲ ਕਰਤੇ, ਤੁਸੀਂ ਸਾਨੂੰ ਸਾਫ਼ ਕਰਦੇ ਜੇ, ਸਾਨੂੰ ਉਜਲ ਕਰਦੇ ਜੇ, ਪਾਕ ਪਵਿੱਤਰ ਕਰਦੇ ਜੇ। ਕਹਿੰਦੇ ਹਮ ਨਿਰਗੁਣ ਤੂੰ ਦਾਤਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਗੁਣਾਂ ਤੋਂ ਵਿਹੂਣੇ ਹਾਂ, ਨਿਰਗੁਣ ਹਾਂ, ਤੂੰ ਗੁਣਾਂ ਦੀ ਦਾਤ ਕਰਨੇ ਵਾਲਾ ਹੈ। ਕਹਿੰਦੇ ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਜੀਵ ਤਾਂ ਮੂਰਖ ਹਾਂ, ਭੁੱਲੜ ਹਾਂ। ਤੁਮ ਚਤੁਰ ਸਿਆਣੇ, ਤੁਸੀਂ ਬਹੁਤ ਚਾਤਰ ਜੇ, ਤੁਸੀਂ ਬਹੁਤ ਸਿਆਣੇ ਜੇ ਮਹਾਰਾਜ ਜੀ। ਤੂੰ ਸਰਬ ਕਲਾ ਕਾ ਗਿਆਤਾ, ਤੇ ਤੁਸੀਂ ਸਾਰੀਆਂ ਕਲਾਵਾਂ ਨੂੰ ਜਾਣਨ ਵਾਲੇ ਹੋ, ਗਿਆਤਾ ਹੋ, ਸਾਰੇ ਹੁਨਰਾਂ ਨੂੰ ਜਾਣਨ ਵਾਲੇ ਹੋ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਰਹਾਉ। ਮਾਧੋ ਹਮ ਐਸੇ ਤੂੰ ਐਸਾ, ਅਰਥਾਤ ਕਿ ਹੇ ਮਾਇਆ ਦੇ ਪਤੀ ਪਰਮੇਸ਼ਰ ਜੀ, ਅਸੀਂ ਤੇ ਇਸ ਤਰ੍ਹਾਂ ਦੇ ਨੀਚ ਹਾਂ ਔਰ ਤੂੰ ਐਸਾ ਹੈ, ਭਾਵ ਕਿ ਬਹੁਤ ਉੱਚਾ ਹੈ। ਕਿਸ ਤਰ੍ਹਾਂ ਦਾ? ਕਹਿੰਦੇ ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਰਹਾਉ। ਹਮ ਪਾਪੀ ਤੁਮ ਪਾਪ ਖੰਡਨ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੇ ਪਾਪੀ ਪੁਰਸ਼ ਹਾਂ ਔਰ ਤੁਸੀਂ ਸਾਡੇ ਪਾਪਾਂ ਦਾ ਖੰਡਨ ਕਰਨੇ ਵਾਲੇ ਜੇ, ਨਾਸ਼ ਕਰਨੇ ਵਾਲੇ ਜੇ। ਨੀਕੋ ਠਾਕੁਰ ਦੇਸਾ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਦੇਸ ਬਹੁਤ ਸੁੰਦਰ ਹੈ, ਬੜਾ ਸੋਹਣਾ, ਬੜਾ ਸਾਫ਼ ਸਵੱਛ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ।
ਨਿਰਗੁਨੀਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੁ ਮਿਹਰਬਾਨਾ। ਤੁਮ ਸਭ ਸਾਜੇ ਸਾਜ ਨਿਵਾਜੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੀ ਸਾਰਿਆਂ ਦੀ ਸਾਜਣਾ ਕੀਤੀ ਹੈ, ਰਚਨਾ ਰਚੀ ਹੈ, ਘਾੜਤ ਘੜੀ ਹੈ। ਸਾਜ ਨਿਵਾਜੇ, ਤੇ ਸਾਜ ਕੇ ਸਾਨੂੰ ਨਿਵਾਜਣਾ ਕੀਤਾ ਹੈ, ਆਦਰ ਮਾਣ ਦੇਣਾ ਕੀਤਾ ਹੈ। ਕਹਿੰਦੇ ਜੀਉ ਪਿੰਡ ਦੇ ਪ੍ਰਾਨਾ, ਤੁਸੀਂ ਸਾਨੂੰ ਜੀ ਦਿੰਦੇ ਜੇ, ਰੂਹ ਜਾਂ ਆਤਮਾ ਦਿੰਦੇ ਜੇ, ਪਿੰਡਾ ਦਿੱਤਾ ਤੁਸੀਂ ਸਾਨੂੰ, ਸਰੀਰ ਦਿੱਤਾ ਹੈ। ਦੇ ਪ੍ਰਾਨਾ, ਤੇ ਸਾਡੇ ਸਰੀਰ ਦੇ ਵਿੱਚ ਪ੍ਰਾਣ ਟਿਕਾਉਣੇ ਕੀਤੇ ਹਨ। ਕਹਿੰਦੇ ਨਿਰਗੁਨੀਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੁ ਮਿਹਰਬਾਨਾ। ਨਿਰਗੁਨੀਆਰੇ ਗੁਣ ਨਹੀਂ ਕੋਈ, ਅਸੀਂ ਤੇ ਨਿਰਗੁਨੀਆਰੇ ਹਾਂ ਮਹਾਰਾਜ ਜੀ, ਸਾਡੇ 'ਚ ਕੋਈ ਗੁਣ ਵੀ ਨਹੀਂ, ਗੁਣਾਂ ਤੋਂ ਵਿਹੂਣੇ ਹਾਂ। ਤੁਮ ਦਾਨ ਦੇਹੁ ਮਿਹਰਬਾਨਾ, ਤੇ ਹੇ ਮਿਹਰਬਾਨ ਪਰਮੇਸ਼ਰ ਜੀ, ਤੁਸੀਂ ਸਾਨੂੰ ਗੁਣਾਂ ਰੂਪੀ ਦਾਨ ਦਿੰਦੇ ਜੋ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਤੁਮ ਕਰਹੁ ਭਲਾ ਹਮ ਭਲੋ ਨ ਜਾਣਹਿ, ਤੁਮ ਸਦਾ ਸਦਾ ਦਇਆਲਾ। ਤੁਮ ਸੁਖਦਾਈ ਪੁਰਖ ਬਿਧਾਤੇ, ਤੁਮ ਰਾਖੋ ਅਪਨੇ ਬਾਲਾ। ਤੁਮ ਕਰਹੁ ਭਲਾ ਹਮ ਭਲੋ ਨ ਜਾਣਹਿ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਦਾ ਹੀ ਸਾਡਾ ਭਲਾ ਕਰਦੇ ਹੋ, ਸਾਡੇ ਤੇ ਪਰਉਪਕਾਰ ਕਰਦੇ ਹੋ। ਕਹਿੰਦੇ ਹਮ ਭਲੋ ਨ ਜਾਣਹਿ, ਪਰ ਅਸੀਂ ਤੁਹਾਡੇ ਭਲੇ ਨੂੰ ਜਾਣਦੇ ਨਹੀਂ, ਤੁਹਾਡੇ ਉਪਕਾਰ ਨੂੰ ਜਾਣਦੇ ਨਹੀਂ। ਕਹਿੰਦੇ ਤੁਮ ਸਦਾ ਸਦਾ ਦਇਆਲਾ, ਤੇ ਤੁਸੀਂ ਸਦਾ ਸਦਾ ਹੀ ਪਾਤਸ਼ਾਹ ਜੀ ਸਾਡੇ ਜੀਵਾਂ ਤੇ ਦਇਆਲੂ ਹੋ, ਮਿਹਰਬਾਨ ਹੋ, ਤਰਸਵਾਨ ਹੋ। ਕਹਿੰਦੇ ਤੁਮ ਸੁਖਦਾਈ ਪੁਰਖ ਬਿਧਾਤੇ, ਤੁਮ ਰਾਖੋ ਅਪਨੇ ਬਾਲਾ। ਤੁਮ ਸੁਖਦਾਈ ਪੁਰਖ ਬਿਧਾਤੇ, ਅਰਥਾਤ ਕਿ ਹੇ ਵਿਧਾਤਾ ਪੁਰਸ਼ ਜੀ, ਹੇ ਸ੍ਰਿਸ਼ਟੀ ਦੇ ਵਿਧਾਨ ਨੂੰ ਰਚਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸੁੱਖਾਂ ਦੀ ਦਾਤ ਕਰਨੇ ਵਾਲੇ ਹੋ। ਤੁਮ ਰਾਖੋ ਆਪਣੇ ਬਾਲਾ, ਤੇ ਤੁਸੀਂ ਸਾਨੂੰ ਆਪਣੇ ਬਾਲਕਾਂ ਨੂੰ, ਆਪਣੇ ਬੱਚਿਆਂ ਨੂੰ ਹੱਥ ਦੇ ਕੇ ਰੱਖਣਾ ਕਰੋ ਜੀ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛੈ। ਤੁਮ ਨਿਧਾਨ ਅਟਲ ਸੁਲਤਾਨ, ਤੁਸੀਂ ਨਿਧੀਆਂ ਦਾ ਘਰ ਜੇ, ਨਿਧਾਨ ਭਾਵ ਖਜ਼ਾਨਾ ਰੂਪ ਜੇ। ਅਟਲ ਸੁਲਤਾਨ, ਤੁਸੀਂ ਰਾਜਿਆਂ ਦੇ ਰਾਜੇ ਹੋ, ਨਾ ਟਲਣੇ ਵਾਲੇ, ਸਦੀਵ ਜਾਂ ਸਦਾ ਕਾਇਮ ਰਹਿਣ ਵਾਲੇ ਰਾਜੇ ਹੋ। ਕਹਿੰਦੇ ਜੀ ਜੰਤ ਸਭ ਜਾਚੈ, ਜਿੰਨੇ ਵੀ ਜੀਆ ਜੰਤ ਨੇ ਸਾਰੇ ਤੁਹਾਡੇ ਕੋਲੋਂ ਹੀ ਜਾਚਨਾ ਕਰਦੇ ਹਨ, ਮੰਗਣਾ ਕਰਦੇ ਹਨ।
ਕਹਿੰਦੇ, ਕਹੋ ਨਾਨਕ ਹਮ ਇਹ ਹਵਾਲਾ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡਾ ਜੀਵਾਂ ਦਾ ਇਹ ਹਾਲ ਹੈ। ਕਹਿੰਦਾ, ਰਾਖ ਸੰਤਨ ਕੈ ਪਾਛੈ, ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਸੰਤਾਂ ਦੇ ਚਰਨਾਂ ਪਿੱਛੇ ਰੱਖ ਲਓ, ਬਚਾ ਲਓ, ਮਿਹਰ ਕਰਨੀ ਕਰੋ ਜੀ। ਕਹਿੰਦੇ, ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।